ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ ਪੂਰਾ ਖੰਨਾ ਕੱਟ ਕੇ ਤੇਰੇ ਖਿਲਾਫ ਭੇਜ ਦੂੰਗਾ।
ਕਿਹੜਾ ਕਾਲੀਆ ਕਾਲੀ।
ਮੇਰੇ ਤੂੰ ਥੱਪੜ ਮਾਰਨ ਵਾਲਾ ਕੌਣ ਆ? ਇਹ ਭੈਣ ਬਣਾਉਣ ਦੇ ਬਾਰੇ ਨੇ ਜਾਂਦੀ ਉਹ ਲੱਭ ਲਿਆ।
ਅੱਜ ਬਹਿ ਜਾ, ਬਹਿ ਜਾ, ਬਹਿ ਜਾ। ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਵੇਚ ਕੇ ਪੈਗ ਲਾਇਆ ਹੋਇਆ।
ਆ ਬਹਿ ਜਾ।
ਜਿਹੜਾ ਫੜਦਾ ਕੱਢਾ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇੱਕ ਅਜੀਬੋ ਗਰੀਬ ਖਬਰ ਨੇ ਪੂਰੇ ਪੰਜਾਬ ਦਾ ਧਿਆਨ ਖਿੱਚਿਆ। ਦੱਸਦੀ ਹੈ ਖੰਨਾ 'ਚ ਸ਼ਰਾਬੀ ASI ਨੇ ਹੰਗਾਮਾ ਕੀਤਾ, ਤਾਂ ਅਸੀਂ ਸਮਝੀਏ ਕਿ ਸ਼ਰਾਬ ਕਿੰਨੀ ਮਾੜੀ ਚੀਜ਼ ਹੈ, ਕਿਉਂਕਿ ਸ਼ਰਾਬ ਪੀਣ ਨਾਲ ਕਈ ਵਾਰ ਬੰਦੇ ਦਾ ਦਿਮਾਗ ਖਰਾਬ ਹੀ ਹੋ ਜਾਂਦਾ। ਖੰਨਾ 'ਚ ਸ਼ਰਾਬੀ ASI ਨੇ ਹੰਗਾਮਾ ਕੀਤਾ, ਇੱਥੋਂ ਤੱਕ ਕਿ ਸ਼ਰੇਆਮ ਆਪਣੇ ਹੀ SHO ਨੂੰ ਗਾਲਾਂ ਕੱਢੀਆਂ ਹਨ। ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਕਾਰਨ ASI ਖਿਲਾਫ ਵਿਭਾਗੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਅਨੁਸਾਰ ਥਾਣਾ ਸਿਟੀ ਦੇ ASI ਸੁਰਾਜਦੀਨ ਨੇ ਡਿਊਟੀ ਦੌਰਾਨ ਸ਼ਰਾਬ ਪੀਤੀ ਹੋਈ ਸੀ, ਜਿਸ ਦੀ ਸ਼ਿਕਾਇਤ SHO Hemant Malhotra ਨੂੰ ਮਿਲੀ। SHO ਨੇ ਥਾਣਾ ਮੁਨਸ਼ੀ ਨੂੰ ਨਾਲ ਲੈ ਕੇ ASI ਸੁਰਾਜਦੀਨ ਨੂੰ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਵਿਖੇ ਲਿਆਂਦਾ। ASI ਨੇ ਉੱਥੇ ਐਮਰਜੈਂਸੀ ਵਾਰਡ ਵਿੱਚ ਕਾਫੀ ਹੰਗਾਮਾ ਕੀਤਾ, SHO ਨਾਲ ਬਦਸਲੂਕੀ ਕੀਤੀ, ਨੌਬਤ ਹੱਥੋਂ ਪਾਈ ਤੱਕ ਪਹੁੰਚ ਗਈ, ਜਿਸ ਤੋਂ ਬਾਅਦ DSP Rajesh Kumar ਮੌਕੇ ਤੇ ਪੁੱਜੇ ਅਤੇ ਸਥਿਤੀ ਨੂੰ ਕਾਬੂ ਕੀਤਾ। ਤਾਂ ਇਹ ਖਬਰ ਜਿਹੜੀ ਆ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਡਿਊਟੀ ਦੌਰਾਨ ਇੱਕ ASI ਸ਼ਰਾਬੀ ਹੋ ਗਿਆ, ਜਿਸ ਨੇ ਆਪਣੇ ਹੀ SHO ਤੱਕ ਨੂੰ ਗਾਲਾਂ ਕੱਢ ਦਿੱਤੀਆਂ। ਤਾਂ ਅਸੀਂ ਸਮਝੀਏ ਜੇਕਰ ਇਹ ASI ਕਿਸੇ ਨਾਕੇ ਤੇ ਖੜਾ ਹੁੰਦਾ ਤਾਂ ਆਮ ਲੋਕਾਂ ਨਾਲ ਕਿਹੋ ਜਿਹਾ ਵਿਵਹਾਰ ਕਰਦਾ, ਆਮ ਲੋਕਾਂ ਨਾਲ ਕੀ ਹਸ਼ਰ ਕਰਦਾ। ਖੈਰ, ਹੁਣ ਵਿਭਾਗੀ ਜਾਂਚ ਸ਼ੁਰੂ ਹੋ ਗਈ ਆ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਆ ਕੇ ਤੁਹਾਡੇ ਵੜ ਕੇ 50-50 ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗੇ ਸਰਾਜਦੀਨ ਨੂੰ। ਤੂੰ ਕਰ ਲਈ ਕਿਹੜਾ ਕੋ ਕਰਨਾ?
ਉਹ ਜਾ ਤੂੰ
ਕਰਦਾ ਤੂੰ ਕੰਮ ਕਰ। ਆ ਕੱਢੋ ਜੀ ਖੂਨ ਮੇਰਾ।
ਉੱਥੇ
ਹੁਣੇ ਪੱਤਰਕਾਰ ਬੁਲਾਉਣਾ।
ਮਰਜ਼ੀ ਬੁਲਾ ਲਈ ਓਏ।
ਨਾ।
8:45 ਲਿਖਿਆ ਉਹਦਾ ਟਾਈਮ।
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾ ਛੁੱਟਿਆ।
ਤੈਨੂੰ ਦੱਸਦਾ ਮੈਂ।
ਤੂੰ ਗੱਲਾਂ ਕਰਨ ਲੱਗਿਆ ਇਹਨੂੰ ਮੈਂ ਮਾਰਤਾ ਮੇਰੇ ਤੋਂ ਬੜੇ ਆ ਸਾਰਾ ਤੁਸੀਂ ਜਾਓ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ 1 ਦੇ ਵਿੱਚ ਤੈਨਾਤ ਆ। SHO Hemant Malhotra ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ ਖੰਨਾ ਲੈ ਕੇ ਗਿਆ। ਉੱਥੇ ਇਹਦਾ SHO ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।